ਸਤਿ ਸ਼੍ਰੀ ਅਕਾਲ ਸਭ ਨੂੰ, ਬੈਸਟ ਜੀਕੇ ਔਰਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਲਾਸ 'ਚ ਦੇਖਾਂਗੇ ਪੰਜਾਬ ਜੀਕੇ ਦੇ ਟੌਪ 20 MCQ rapid fire ਦੇ ਨਾਲ। ਇਹ ਸਾਰੇ ਕੁਐਸਚਨ ਪੇਪਰਾਂ ਦੇ ਵਿੱਚ ਵਾਰ-ਵਾਰ ਰਿਪੀਟ ਹੋਏ ਕੁਐਸਚਨ ਨੇ, ਜੋ ਅੱਜ ਦੀ ਕਲਾਸ ਦੇ ਵਿੱਚ ਆਪਾਂ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਚਲੋ ਜੀ, ਟਾਈਮ ਵੇਸਟ ਨਾ ਕਰਦੇ ਹੋਏ ਕਲਾਸ ਨੂੰ ਕਰਦੇ ਹਾਂ start. First question, Guru Gobind Singh refinery Punjab ਦੇ ਕਿਹੜੇ ਸ਼ਹਿਰ ਵਿੱਚ ਸਥਿਤ ਹੈ? ਗੁਰੂ ਗੋਬਿੰਦ ਸਿੰਘ ਰਿਫਾਈਨਰੀ ਪੰਜਾਬ ਦੇ ਬਠਿੰਡਾ ਸ਼ਹਿਰ ਦੇ ਵਿੱਚ ਸਥਿਤ ਹੈ। ਬੀ ਆਪਸ਼ਨ ਸਹੀ ਉੱਤਰ ਬਣ ਜਾਏਗਾ। ਨੈਕਸਟ, ਪੰਜਾਬ ਦੇ ਹੇਠਲੇ ਖੇਤਰਾਂ ਵਿੱਚੋਂ ਕਿਸ ਵਿੱਚ ਸਭ ਤੋਂ ਵੱਧ ਸਟੀਲ ਰੋਲਿੰਗ ਮਿੱਲਾਂ ਸਥਿਤ ਹਨ? ਪੰਜਾਬ ਦੇ ਕਿਹੜੇ ਖੇਤਰ ਦੇ ਵਿੱਚ ਸਭ ਤੋਂ ਵੱਧ ਸਟੀਲ ਰੋਲਿੰਗ ਮਿੱਲਾਂ ਦੇਖਣ ਨੂੰ ਮਿਲਦੀਆਂ ਹਨ? ਤਾਂ ਸਹੀ ਉੱਤਰ ਬਣ ਜਾਏਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਟੀਲ ਮਿੱਲਾਂ ਸਭ ਤੋਂ ਵੱਧ ਹਨ। ਮੰਡੀ ਗੋਬਿੰਦਗੜ੍ਹ ਨੂੰ ਹੋਰ ਕੀ ਬੋਲਦੇ ਆ? ਸਟੀਲ ਸਿਟੀ ਆਫ ਪੰਜਾਬ ਵੀ ਬੋਲਿਆ ਜਾਂਦਾ ਹੈ। ਨੈਕਸਟ ਕੁਐਸਚਨ, ਗੁਰਦਾਸਪੁਰ ਵਿਖੇ ਗੁਰੂ ਦੀ ਮਸੀਤ ਹੈ। ਗੁਰਦਾਸਪੁਰ ਦੇ ਵਿੱਚ ਜੋ ਗੁਰੂ ਦੀ ਮਸੀਤ ਹੈ ਉਹ ਕੀ ਹੈ? ਗੁਰਦੁਆਰਾ, ਮਸਜਿਦ, ਮੰਦਰ ਜਾਂ ਬਾਗ? ਗੁਰੂ ਦੀ ਮਸੀਤ ਕੀ ਹੈ? ਮਸਜਿਦ। ਬੀ ਆਪਸ਼ਨ ਸਹੀ ਉੱਤਰ ਬਣ ਜਾਏਗਾ। ਨੈਕਸਟ, ਕਿਹੜੇ ਸਿੱਖ ਗੁਰੂ ਨੇ ਲੰਗਰ ਪ੍ਰਣਾਲੀ ਸ਼ੁਰੂ ਕੀਤੀ? ਲੰਗਰ ਪ੍ਰਣਾਲੀ ਕਿਹਨਾਂ ਨੇ ਸ਼ੁਰੂ ਕੀਤੀ ਸੀ? ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਹੀ ਉੱਤਰ ਬਣ ਜਾਏਗਾ। ਇਸ ਦੇ ਨਾਲ ਰਿਲੇਟਡ ਤਿੰਨ ਕੁਐਸਚਨ ਬਣਦੇ ਨੇ। ਲੰਗਰ ਪ੍ਰਣਾਲੀ ਸ਼ੁਰੂ ਕੀਤੀ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਪ੍ਰਚਾਰ ਕੀਤਾ ਸੀ ਦੂਜੇ ਗੁਰੂ, ਸੈਕਿੰਡ ਗੁਰੂ ਜੀ, ਪਲੱਸ ਉਹਨਾਂ ਦੀ ਕੀ ਸੀ ਵਾਈਫ ਜੀ, ਮਾਤਾ ਖੀਵੀ ਜੀ, ਜੋ ਖਡੂਰ ਸਾਹਿਬ ਵਿਖੇ ਖੀਰ ਦੀ ਲੰਗਰ ਦੀ ਸੇਵਾ ਕਰਿਆ ਕਰਦੇ ਸਨ। ਥਰਡ ਗੁਰੂ ਜੀ ਦੇ ਟਾਈਮ ਤੇ, ਸ੍ਰੀ ਗੁਰੂ ਅਮਰਦਾਸ ਜੀ ਦੇ ਟਾਈਮ ਤੇ ਲੰਗਰ ਪ੍ਰਣਾਲੀ ਨੂੰ ਕੀ ਆ, ਪਰਮਾਨੈਂਟ ਕੀਤਾ ਗਿਆ। ਨੈਕਸਟ, ਨਵਾਬ ਕਪੂਰ ਸਿੰਘ ਨੇ ਸੁਲਤਾਨ ਉਲ ਕੌਮ ਦਾ ਖਿਤਾਬ ਕਿਸ ਨੂੰ ਦਿੱਤਾ? ਸੁਲਤਾਨ ਉਲ ਕੌਮ ਦਾ ਖਿਤਾਬ ਕਿਹਨਾਂ ਨੂੰ ਦਿੱਤਾ ਸੀ? ਜੱਸਾ ਸਿੰਘ ਆਹਲੂਵਾਲੀਆ ਨੂੰ। ਕਿਹਨਾਂ ਦੁਆਰਾ ਦਿੱਤਾ ਗਿਆ ਸੀ? ਨਵਾਬ ਕਪੂਰ ਸਿੰਘ ਨੇ। ਨਵਾਬ ਕਪੂਰ ਸਿੰਘ ਨੂੰ ਨਵਾਬ ਦੀ ਉਪਾਧੀ ਕਿਹਨੇ ਦਿੱਤੀ ਸੀ? ਜ਼ਕਰੀਆ ਖਾਨ ਨੇ। ਜ਼ਕਰੀਆ ਖਾਨ ਦੁਆਰਾ ਕਪੂਰ ਸਿੰਘ ਨੂੰ ਨਵਾਬ ਦੀ ਉਪਾਧੀ ਦਿੱਤੀ ਗਈ ਸੀ, ਇਹ ਵੀ ਯਾਦ ਰੱਖਣਾ। ਨੈਕਸਟ, ਦੇਵੀ ਤਲਾਬ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਦੇਵੀ ਤਲਾਬ ਮੰਦਿਰ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਸਹੀ ਉੱਤਰ ਬਣ ਜਾਏਗਾ ਜਲੰਧਰ, ਏ ਆਪਸ਼ਨ। ਦੇਵੀ ਤਲਾਬ ਮੰਦਿਰ ਤੋਂ ਇਲਾਵਾ ਜਲੰਧਰ ਦੇ ਵਿੱਚ ਹੋਰ ਕਿਹੜੇ-ਕਿਹੜੇ ਮੰਦਿਰ ਨੇ? ਸੋਢਲ ਮੰਦਿਰ, ਸ਼ਿਵ ਮੰਦਿਰ, ਇਹ ਤਿੰਨੋਂ ਮੰਦਿਰ ਕਿੱਥੇ ਦੇਖਣ ਨੂੰ ਮਿਲਦੇ ਨੇ? ਜਲੰਧਰ ਦੇ ਵਿੱਚ ਦੇਵੀ ਤਲਾਬ, ਸੋਢਲ ਮੰਦਿਰ ਤੇ ਸ਼ਿਵ ਮੰਦਿਰ। ਅੰਮ੍ਰਿਤਸਰ ਦੇ ਵਿੱਚ ਰਾਮ ਤੀਰਥ ਤੇ ਦੁਰਗਿਆਣਾ ਮੰਦਿਰ ਵੀ ਕਿੱਥੇ ਆ? ਅੰਮ੍ਰਿਤਸਰ ਵਿਖੇ। ਨੈਕਸਟ ਕੁਐਸਚਨ, ਮੌਜੂਦਾ ਪੰਜਾਬ ਕਿਸ ਸਾਲ ਹੋਂਦ ਵਿੱਚ ਆਇਆ? ਅੱਜ ਦਾ ਮਾਡਰਨ ਪੰਜਾਬ ਕਿਸ ਸਾਲ ਹੋਂਦ ਵਿੱਚ ਆਇਆ? ਤਾਂ ਸਹੀ ਉੱਤਰ ਬਣ ਜਾਏਗਾ 1966 ਦੇ ਵਿੱਚ, ਜਦੋਂ ਭਾਸ਼ਾ ਦੇ ਆਧਾਰ ਤੇ ਵੰਡ ਕੀਤੀ ਗਈ ਸੀ ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੀ। 1966 ਦੇ ਵਿੱਚ 1 ਨਵੰਬਰ 1966 ਨੂੰ ਹੋਂਦ ਵਿੱਚ ਆਇਆ ਸੀ ਮੌਜੂਦਾ ਪੰਜਾਬ। ਨੈਕਸਟ, ਪੰਜਾਬ ਦੀ ਪਹਿਲੀ ਮਹਿਲਾ ਆਈਪੀਐਸ ਅਫਸਰ ਦਾ ਨਾਮ ਦੱਸੋ। ਪੰਜਾਬ ਦੀ ਪਹਿਲੀ ਮਹਿਲਾ ਆਈਪੀਐਸ ਆਫੀਸਰ ਕਿਹੜੀ ਸੀ? ਕਿਰਨ ਬੇਦੀ, ਬੀ ਆਪਸ਼ਨ ਸਹੀ ਉੱਤਰ ਬਣ ਜਾਏਗਾ। ਨੈਕਸਟ, ਹੇਠ ਲਿਖੇ ਵਿੱਚੋਂ ਕੌਣ ਆਦਿ ਗ੍ਰੰਥ ਦੇ ਇਤਿਹਾਸ ਨਾਲ ਸੰਬੰਧਿਤ ਨਹੀਂ ਹੈ? ਆਦਿ ਗ੍ਰੰਥ ਦੇ ਇਤਿਹਾਸ ਨਾਲ ਸੰਬੰਧਿਤ ਨਹੀਂ ਪੁੱਛਿਆ, ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਨੇ ਸੰਬੰਧਿਤ, ਭਾਈ ਗੁਰਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਮਿਲ ਕੇ ਭਾਈ ਗੁਰਦਾਸ ਜੀ ਦੁਆਰਾ ਲਿਖਿਆ ਗਿਆ। ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਹੋਏ ਆ, ਤਾਂ ਬਾਬਾ ਬੰਦਾ ਸਿੰਘ ਬਹਾਦਰ ਆਦਿ ਗ੍ਰੰਥ ਨਾਲ ਰਿਲੇਟਡ ਨਹੀਂ ਹਨ। ਤਾਂ ਸਹੀ ਉੱਤਰ ਬਣ ਜਾਏਗਾ ਡੀ ਆਪਸ਼ਨ। ਨੈਕਸਟ, ਹੇਠ ਲਿਖੇ ਵਿੱਚੋਂ ਪੰਜਾਬ ਦਾ ਪਹਿਲਾ ਅਕਾਲੀ ਮੁੱਖ ਮੰਤਰੀ ਕੌਣ ਸੀ? ਪਹਿਲੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਕਿਹੜੇ ਸੀ? ਗੋਪੀ ਚੰਦ ਭਾਰਗਵ। ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਸੀ? ਕਾਂਗਰਸ ਤੋਂ। ਤਾਂ ਪਹਿਲੀ ਵਾਰ ਅਕਾਲੀ ਦਲ ਪਾਰਟੀ ਦੇ ਮੁੱਖ ਮੰਤਰੀ ਕਿਹੜੇ ਬਣੇ ਸਨ? ਸਹੀ ਉੱਤਰ ਬਣ ਜਾਏਗਾ ਡੀ ਆਪਸ਼ਨ, ਜਸਟਿਸ ਗੁਰਨਾਮ ਸਿੰਘ। ਪਹਿਲੇ ਮੁੱਖ ਮੰਤਰੀ ਸੀ ਜੋ ਅਕਾਲੀ ਦਲ ਪਾਰਟੀ ਵੱਲੋਂ ਸੀ। ਕਦੋਂ ਬਣੇ ਸੀ? 1967 ਦੇ ਵਿੱਚ। ਕੁਝ ਕੁ ਮਹੀਨਿਆਂ ਦੇ ਲਈ ਹੀ ਬਣੇ ਸੀ, ਮਾਰਚ ਦੇ ਵਿੱਚ ਬਣੇ ਸੀ। ਤਾਂ ਇਹਨਾਂ ਨੇ 11 ਨਵੰਬਰ ਕੁਛ ਤੱਕ ਇਹਨਾਂ ਨੇ ਕੀ ਹੈ, ਅਸਤੀਫਾ ਦੇ ਦਿੱਤਾ ਸੀ। ਨੈਕਸਟ ਕੁਐਸਚਨ, ਪ੍ਰਸਿੱਧ ਹਾਕੀ ਖਿਡਾਰੀ ਧਿਆਨ ਚੰਦ ਕਿਸ ਰਾਜ ਨਾਲ ਸੰਬੰਧਿਤ ਸਨ? ਹਾਕੀ ਦੇ ਮਸ਼ਹੂਰ ਖਿਡਾਰੀ ਧਿਆਨ ਚੰਦ ਕਿਹੜੀ ਸਟੇਟ ਤੋਂ ਬਿਲੋਂਗ ਕਰਦੇ ਸੀ? ਤਾਂ ਸਹੀ ਉੱਤਰ ਬਣ ਜਾਏਗਾ ਉੱਤਰ ਪ੍ਰਦੇਸ਼ ਦੇ ਵਿੱਚ। ਧਿਆਨ ਚੰਦ ਜੀ ਦਾ ਜਨਮ 29 ਅਗਸਤ 1905 ਨੂੰ ਇਲਾਹਾਬਾਦ, ਯੂਪੀ ਵਿਖੇ ਹੁੰਦਾ, ਤਾਂ ਉੱਤਰ ਪ੍ਰਦੇਸ਼ ਸਟੇਟ ਤੋਂ ਬਿਲੋਂਗ ਕਰਦੇ ਆ। ਉਹਨਾਂ ਨੂੰ ਕੀ ਕੀ ਬੋਲਿਆ ਜਾਂਦਾ ਹੈ? ਮਜੀਸ਼ੀਅਨ ਆਫ ਹਾਕੀ ਤੇ ਹਾਕੀ ਦੇ ਵਿਜ਼ਾਰਡ ਵੀ ਬੋਲਦੇ ਆ। 16 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇੰਡੀਅਨ ਆਰਮੀ ਨੂੰ ਜੁਆਇਨ ਕੀਤਾ ਸੀ। 1922 ਦੇ ਵਿੱਚ ਇੰਡੀਅਨ ਆਰਮੀ ਨੂੰ ਜੁਆਇਨ ਕੀਤਾ। 1928 ਦੇ ਵਿੱਚ ਓਲੰਪਿਕ ਦੇ ਵਿੱਚ ਪਹਿਲੀ ਵਾਰ ਗੋਲਡ ਮੈਡਲ ਜਿੱਤਿਆ।
ਉਹਨਾਂ ਦੇ ਜਨਮ ਦਿਨ ਨੂੰ ਡੈਡੀਕੇਟ ਕਰਦੇ ਹੋਏ 29 ਅਗਸਤ ਨੂੰ ਕਿਹੜਾ ਡੇ ਸੈਲੀਬ੍ਰੇਟ ਕਰਦੇ ਆ? National Sports Day. National Sports Day celebrate ਕੀਤਾ ਜਾਂਦਾ 29 ਅਗਸਤ ਨੂੰ। ਖੇਡਾਂ ਦਾ ਸਭ ਤੋਂ ਵੱਡਾ ਖੇਲ ਰਤਨ ਅਵਾਰਡ, ਜਿਸ ਦਾ ਪਹਿਲਾ ਨਾਮ ਹੁੰਦਾ ਸੀ ਰਾਜੀਵ ਗਾਂਧੀ ਖੇਲ ਰਤਨ ਅਵਾਰਡ, ਉਹਦਾ ਨਾਮ ਚੇਂਜ ਕਰਕੇ 2021 ਦੇ ਵਿੱਚ ਕੀ ਰੱਖ ਦਿੱਤਾ ਗਿਆ ਸੀ? ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ। ਨੈਕਸਟ ਕੁਐਸਚਨ, ਕਿਸ ਸਾਲ ਦੌਰਾਨ ਪੰਜਾਬ ਵਿੱਚ ਰਾਸ਼ਟਰੀ ਖੁਰਾਕ ਸੁਰੱਖਿਆ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਸੀ? ਰਾਸ਼ਟਰੀ ਖੁਰਾਕ ਸੁਰੱਖਿਆ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਸੀ 2007-8 ਦੇ ਵਿੱਚ। ਇਹ ਆਪਸ਼ਨ ਸਹੀ ਉੱਤਰ। ਨੈਕਸਟ, 1966 ਵਿੱਚ ਪੰਜਾਬ ਦਾ ਭਾਸ਼ਾਈ ਪੁਨਰਗਠਨ ਕਿਸ ਕਮਿਸ਼ਨ ਦੇ ਸਿਫਾਰਸ਼ ਨਾਲ ਹੋਇਆ ਸੀ? 1966 ਦੇ ਵਿੱਚ ਜਦੋਂ ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ ਹੋਇਆ ਸੀ, ਅੱਜ ਦਾ ਜੋ ਮੌਜੂਦਾ ਪੰਜਾਬ ਬਣਿਆ 1966 ਦੇ ਵਿੱਚ, ਤਾਂ ਕਿਹੜੇ ਕਮਿਸ਼ਨ ਦੀ ਸਿਫਾਰਸ਼ ਨਾਲ ਹੋਇਆ ਸੀ? ਸ਼ਾਹ ਕਮਿਸ਼ਨ। 1966 ਦੇ ਵਿੱਚ ਸ਼ਾਹ ਕਮਿਸ਼ਨ ਆਉਂਦਾ ਹੈ, ਜਿਸ ਦੇ ਚੇਅਰਮੈਨ ਹੁੰਦੇ ਆ ਜੇਸੀ ਸ਼ਾਹ। ਅਦਰ ਹੋਰ ਦੋ ਮੈਂਬਰ ਕਿਹੜੇ ਹੁੰਦੇ ਆ? ਐਸ ਦੱਤ ਤੇ ਐਮ ਐਮ ਫਿਲਿਪਸ। ਨੈਕਸਟ ਕੁਐਸਚਨ, 2011 ਦੀ ਮਰਦਮਸ਼ੁਮਾਰੀ ਦੇ ਅਨੁਸਾਰ ਪੰਜਾਬ ਦੇ ਹੇਠਲੇ ਕਿਹੜੇ ਜ਼ਿਲ੍ਹੇ ਵਿੱਚ ਘੱਟੋ ਘੱਟ ਆਬਾਦੀ ਘਣਤਾ ਹੈ? ਘੱਟੋ ਘੱਟ ਆਬਾਦੀ ਘਣਤਾ ਕਿਹੜੇ ਜ਼ਿਲ੍ਹੇ ਦੀ ਹੈ? ਮੁਕਤਸਰ ਦੀ। ਲੋਐਸਟ ਪਾਪੂਲੇਸ਼ਨ ਡੈਂਸਿਟੀ ਸਭ ਤੋਂ ਘੱਟ ਕਿਹਦੀ ਹੈ? ਮੁਕਤਸਰ ਦੀ, 348 ਪਰਸਨ ਪਰ ਕਿਲੋਮੀਟਰ ਸਕੁਏਅਰ ਤੇ ਨੇ। ਸਭ ਤੋਂ ਜ਼ਿਆਦਾ ਆਬਾਦੀ ਘਣਤਾ ਕਿਹੜੇ ਜ਼ਿਲ੍ਹੇ ਦੀ ਹੈ? ਲੁਧਿਆਣੇ ਦੀ। ਹਾਈਐਸਟ ਪਾਪੂਲੇਸ਼ਨ ਡੈਂਸਿਟੀ ਲੁਧਿਆਣੇ ਦੀ ਹੈ, 978 person per kilometre square. Next question, ਬਾਬਿਆਂ ਦਾ ਗਿੱਧਾ ਬਜ਼ੁਰਗਾਂ ਦਾ ਨਾਚ ਕੀ ਹੈ? ਮਾਲਵੇ ਖੇਤਰ ਦਾ ਪ੍ਰਸਿੱਧ ਨਾਚ ਹੈ, ਮਾਝੇ ਦਾ, ਦੁਆਬੇ ਦਾ ਜਾਂ ਕੋਈ ਵੀ ਨਹੀਂ? ਤਾਂ ਬਾਬਿਆਂ ਦਾ ਗਿੱਧਾ ਕਿੱਥੋਂ ਮਸ਼ਹੂਰ ਹੈ? ਮਾਲਵਾ ਖੇਤਰ ਦਾ। ਇਹ ਆਪਸ਼ਨ ਸਹੀ ਉੱਤਰ। ਨੈਕਸਟ, ਫਿਲਾਸਫੀ ਆਫ ਬੰਬ ਕਿਤਾਬ ਕਿਸ ਨੇ ਲਿਖੀ? ਸਹੀ ਉੱਤਰ ਬਣ ਜਾਏਗਾ ਸੀ ਆਪਸ਼ਨ, ਭਗਵਤੀ ਚਰਨ ਬੋਹਰਾ। ਨੈਕਸਟ, ਗੋਬਿੰਦਗੜ੍ਹ ਕਿਲਾ ਕਿੱਥੇ ਹੈ? ਗੋਬਿੰਦਗੜ੍ਹ ਕਿਲਾ ਕਿੱਥੇ ਹੈ? ਸਹੀ ਉੱਤਰ ਬਣ ਜਾਏਗਾ ਏ ਆਪਸ਼ਨ, ਅੰਮ੍ਰਿਤਸਰ ਵਿਖੇ। ਗੋਬਿੰਦਗੜ੍ਹ ਕਿਲੇ ਨੂੰ ਪਹਿਲਾਂ ਕੀ ਕੀ ਨਾਮ ਸੀ, ਕੀ ਬੋਲਦੇ ਸੀ? ਗੁੱਜਰ ਸਿੰਘ ਫੋਰਟ ਬੋਲਿਆ ਜਾਂਦਾ ਸੀ। ਗੁੱਜਰ ਸਿੰਘ ਫੋਰਟ ਬੋਲਿਆ ਜਾਂਦਾ ਸੀ। ਬਾਅਦ ਵਿੱਚ 1760 ਦੇ ਵਿੱਚ ਮਹਾਰਾਜਾ, ਸੌਰੀ, 1805 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦਾ ਨਾਮ ਚੇਂਜ ਕਰਤਾ ਸੀ। ਕੀ ਨਾਮ ਪੈ ਗਿਆ ਸੀ? ਭੰਗੀਆਂ ਦੀ ਤੋਪ ਤੋਂ ਜਾਂ ਜਮਜਮਾ ਦੇ ਨਾਮ ਤੋਂ ਕੀ ਨਾਮ ਪੈ ਗਿਆ ਸੀ? ਗੋਬਿੰਦਗੜ੍ਹ। ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਿਆ ਸੀ ਗੋਬਿੰਦਗੜ੍ਹ।
ਨੈਕਸਟ, ਪੰਜਾਬ ਦੀ ਕਪਾਹ ਪੱਟੀ ਪੰਜਾਬ ਦੇ ਕਿਹੜੇ ਭੂਗੋਲਿਕ ਖੇਤਰ ਵਿੱਚ ਸਥਿਤ ਹੈ? ਪੰਜਾਬ ਦੀ ਕਪਾਹ ਪੱਟੀ ਪੰਜਾਬ ਦੇ ਕਿਹੜੇ ਭੂਗੋਲਿਕ ਖੇਤਰ ਵਿੱਚ ਹੈ? ਤਾਂ ਸਹੀ ਉੱਤਰ ਬਣ ਜਾਏਗਾ ਮਾਲਵਾ। ਮਾਨਸਾ ਏਰੀਏ ਦੇ ਵਿੱਚ ਸਭ ਤੋਂ ਵੱਧ ਕਪਾਹ ਪੱਟੀ ਦੇਖਣ ਨੂੰ ਮਿਲਦੀ ਹੈ। ਨੈਕਸਟ, ਮਾਝਾ ਖੇਤਰ ਕਿੱਥੇ ਹੈ? ਪੰਜਾਬ ਦੇ ਮੈਪ ਦੇ ਵਿੱਚ ਜੇਕਰ ਦੇਖੀਏ ਤਾਂ ਪੰਜਾਬ ਭੂਗੋਲਿਕ ਤੌਰ ਤੇ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ? ਤਿੰਨ: ਮਾਝਾ, ਦੁਆਬਾ ਤੇ ਮਾਲਵਾ। ਮਾਝੇ ਖੇਤਰ ਦੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਨੇ? ਚਾਰ। ਕਿਹੜੇ-ਕਿਹੜੇ ਨੇ? ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ। ਇਹ ਚਾਰੋਂ ਜ਼ਿਲ੍ਹੇ ਮਾਝਾ ਖੇਤਰ ਦੇ ਵਿੱਚ ਆਉਂਦੇ ਨੇ। ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ ਤੇ ਜਲੰਧਰ, ਇਹ ਚਾਰੋਂ ਡਿਸਟ੍ਰਿਕਟ ਦੁਆਬੇ ਦੇ ਵਿੱਚ ਆਉਂਦੇ ਨੇ। ਬਾਕੀ ਡਿਸਟ੍ਰਿਕਟ ਸਾਰੇ ਮਾਲਵਾ ਖੇਤਰ ਦੇ ਵਿੱਚ ਨੇ। ਜੇਕਰ ਗੱਲ ਕਰੀਏ ਪੰਜਾਬ ਦੇ ਨਾਲ ਕਿੰਨੀਆਂ ਸਟੇਟਸ ਟੱਚ ਕਰਦੀਆਂ ਨੇ? ਰਾਜਸਥਾਨ, ਹਰਿਆਣਾ ਤੇ ਹਿਮਾਚਲ ਪ੍ਰਦੇਸ਼, ਤਿੰਨ ਸਟੇਟਸ ਟੱਚ ਕਰਦੀਆਂ ਨੇ। ਦੋ ਯੂਟੀਆਂ, ਜੰਮੂ ਕਸ਼ਮੀਰ ਨਾਰਥ ਵਾਲੀ ਸਾਈਡ ਤੇ ਈਸਟ ਵਾਲੀ ਸਾਈਡ ਚੰਡੀਗੜ੍ਹ। ਇੰਟਰਨੈਸ਼ਨਲ ਬਾਉਂਡਰੀ ਕਿਹੜੀ ਟੱਚ ਕਰਦੀ ਆ? ਪਾਕਿਸਤਾਨ। ਕਿੰਨਾ ਏਰੀਆ? 553 ਕਿਲੋਮੀਟਰ। ਕਿਹੜੇ ਡਿਸਟ੍ਰਿਕਟ ਟੱਚ ਕਰਦੇ ਨੇ ਇੰਟਰਨੈਸ਼ਨਲ ਬਾਉਂਡਰੀ ਨੂੰ? ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ। ਇਹ 6 ਡਿਸਟ੍ਰਿਕਟ ਪਾਕਿਸਤਾਨ ਦੀ ਨੈਸ਼ਨਲ ਬਾਉਂਡਰੀ ਨੂੰ ਕੀ ਹੈ, ਇੰਟਰਨੈਸ਼ਨਲ ਬਾਉਂਡਰੀ ਨੂੰ ਟੱਚ ਕਰਦੇ ਨੇ। ਮਾਝਾ ਖੇਤਰ ਕਿੱਥੇ ਸਥਿਤ ਹੈ? ਤਾਂ ਇੱਥੇ ਨਾਰਥ ਬਣ ਜਾਏਗਾ, ਵੈਸਟ, ਈਸਟ ਤੇ ਸਾਊਥ। ਮਾਝਾ ਕਿਹੜੀ ਸਾਈਡ ਤੇ ਹੈ? North west, north west, B option ਸਹੀ ਉੱਤਰ। ਨੈਕਸਟ, ਗੁਰੂ ਗ੍ਰੰਥ ਸਾਹਿਬ ਨੂੰ ਕਿਸ ਸਾਲ ਗੁਰੂ ਦਾ ਦਰਜਾ ਦਿੱਤਾ ਗਿਆ ਸੀ? ਸਹੀ ਉੱਤਰ ਬਣ ਜਾਏਗਾ 1708 ਈਸਵੀ ਦੇ ਵਿੱਚ। ਧੰਨਵਾਦ ਜੀ, ਅੱਜ ਦੀ ਆਪਣੀ ਕਲਾਸ ਇੰਨੀ ਰਹੇਗੀ। ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਲਾਈਕ ਕਰ ਦੇਣਾ। ਮਿਲਦੇ ਹਾਂ ਜੀ ਨੈਕਸਟ ਕਲਾਸ ਦੇ ਵਿੱਚ।